ਹਾਂਜੀ, ਤੇ ਤੁਹਾਨੂੰ ਜਿੱਦਾਂ ਦੱਸਿਆ ਵਾ ਕਿ ਪਹਿਲਾਂ ਤੇ ਮੇਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਲਾਮ, ਨਮਸਤੇ। ਤੇ ਜਿੱਦਾਂ ਕਿ ਤੁਹਾਨੂੰ ਮੈਂ ਦੱਸਦੀ ਆਉਣੀ ਦੋ ਤਿੰਨ ਦਿਨ ਤੋਂ ਵੀ ਛੋਟਾ ਜਿਹਾ ਫੰਕਸ਼ਨ ਆ ਸਾਡੇ ਘਰ, ਉਹ ਫੰਕਸ਼ਨ ਦੇ ਚੱਕਰ ਵਿੱਚ ਮੈਂ ਇੰਨੀ ਕੁ ਬਿਜ਼ੀ ਹੋਈ ਪਈ ਆ ਨਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਇਕੱਲੀ ਹੁੰਦੀ ਆ ਬੱਚਿਆਂ ਦੇ ਨਾਲ। ਤੇ ਚਲੋ, ਮੇਰੇ ਬ੍ਰਦਰ ਆ ਰਹੇ ਆ ਨਾਲ, ਮੇਰੀ ਥੋੜ੍ਹੀ ਹੈਲਪ ਕਰਾ ਰਹੇ ਆ, ਪਰ ਫਿਰ ਵੀ ਜੋ ਜ਼ਿੰਮੇਵਾਰੀ ਹੈ ਨਾ, ਤੁਹਾਨੂੰ ਪਤਾ ਹੀ ਆ ਕਿ ਮੇਨ ਮੈਂਬਰ ਦੀ ਤੇ ਉਹਦੇ ਉੱਤੇ ਹੁੰਦੀ ਜਿਹੜਾ ਘਰ ਦੀ ਜ਼ਿੰਮੇਵਾਰੀ ਹੈ ਨਾ। ਚਲੋ, ਉਹ ਮੇਰੇ ਨਾਲ ਬਹੁਤ ਹੈਲਪ ਮੇਰੀ ਕਰ ਰਹੇ, ਜਿੱਥੇ ਜਾਣਾ ਹੋਣਾ ਜਾ ਰਹੇ ਆ, ਪਰ ਤੁਹਾਨੂੰ ਪਤਾ ਫਿਰ ਮੈਨੂੰ ਵੀ ਨਾਲ ਜਾਣਾ ਪੈਂਦਾ ਵੀ ਨਹੀਂ, ਇੱਥੇ ਨਹੀਂ, ਇੱਦਾਂ ਨਹੀਂ, ਇੱਦਾਂ ਕਰਨਾ ਵਾ, ਇੱਦਾਂ ਨਹੀਂ, ਇੱਦਾਂ, ਹੈ ਨਾ, ਇੱਕ ਸਲਾਹ ਨਾਲ ਚੱਲਣ ਡੇ ਆ। ਤੇ ਮੈਂ ਕਾਫੀ ਬਿਜ਼ੀ ਆ। ਤੇ ਤੁਹਾਨੂੰ ਪਤਾ ਹੈ ਕਿ ਜਿੱਦਾਂ ਲੇਡੀਜ਼ ਦਾ ਵੀ ਆਪਣਾ ਵੀ ਕੰਮ ਹੁੰਦਾ ਵਾ, ਕਦੀ ਸਲੂਨ ਚਲ ਜਾ, ਕਦੀ ਪਾਰਲਰ ਚਲ ਜਾ, ਉਹ ਵੀ ਕੰਮ 'ਚ ਮੈਂ ਬਿਜ਼ੀ ਆ। ਤੇ ਉਹਦੇ ਚੱਕਰ ਦੇ ਵਿੱਚ ਮੈਂ ਕਾਫੀ ਜ਼ਿਆਦਾ ਬਿਜ਼ੀ ਹੋਣ ਦੇ ਕਰਕੇ ਮੇਰੇ ਕੋਲ ਵਲੌਗ ਜਿਹੜਾ ਸ਼ੂਟ ਨਹੀਂ ਹੋਣ ਡਿਆ ਤੇ ਵਲੌਗ ਪੈ ਵੀ ਨਹੀਂ ਰਿਹਾ। ਤੇ ਅੱਜ ਦਾ ਜਿਹੜਾ ਮੈਂ ਮਤਲਬ ਵੀ ਹੁਣ ਕੱਲ੍ਹ ਦਾ ਵਲੌਗ ਪਾਇਆ ਸੀ, ਉਹ ਵੀ ਮੇਰਾ ਲੇਟ ਸੀ, ਪਰਸੋਂ ਪਾਇਆ, ਉਹ ਵੀ ਲੇਟ ਸੀ। ਹੋ ਸਕਦਾ ਮੇਰਾ ਇਹ ਵੀ ਵਲੌਗ ਜਿਹੜਾ ਉਹ ਲੇਟ ਹੀ ਹੋਵੇ। ਤੇ ਬੱਚੇ ਵੀ ਸਕੂਲੋਂ, ਮੈਂ ਸਵੇਰੇ ਬਟਾਲੇ ਗਈ ਹੋਈ ਹਾਂ ਸ਼ਹਿਰ ਨੂੰ, ਤੇ ਬੱਚੇ ਸਕੂਲੋਂ ਆ ਗਏ। ਜਿੱਦਾਂ ਭਤੀਜੀ ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਹੀ ਵੀ ਆਈ ਆ, ਉਹ ਰਹਿੰਦੀ ਸੀ ਇੱਥੇ ਤੋਂ ਚਲੇ ਗਈ ਸੀ ਉਹ ਕੋਰਸ ਵਾਸਤੇ, ਤੇ ਹੁਣ ਉਹ ਪਾਰਟੀ ਕਰਕੇ ਉਹ ਵੀ ਆਈ ਦੋ ਤਿੰਨ ਦਿਨ ਤੋਂ, ਉਹ ਵੀ ਆਈ ਹੈ। ਚਲੋ ਇਹ ਵੀ ਮੇਰੀ ਥੋੜ੍ਹੀ ਕਿਚਨ ਦੀ ਹੈਲਪ ਉਹਦੇ ਨਾਲ ਹੋ ਰਹੀ ਆ, ਬਾਕੀ ਤੁਹਾਨੂੰ ਪਤਾ ਭੱਜ ਦੌੜ ਕਰਨਾ ਕੁਰਨਾ। ਤੇ ਇੱਕ ਗੱਲ ਤਾਂ ਮੈਂ ਹੁਣ ਦੱਸ ਦੇਣਾ ਚਾਹੁੰਦੀ ਆ ਵੀ ਕੱਲ੍ਹ ਸਾਡੇ ਘਰ ਫੰਕਸ਼ਨ ਆ ਤੇ ਮੈਂ ਲਾਉਣੀ ਆ ਸਾੜੀ, ਤੇ ਮੈਂ ਉਹਦੀ ਵੀ ਤਿਆਰੀ ਕਰਦੀ ਪਈ, ਸਿਲਾ ਕੇ ਲਿਆਂਦੀ ਆ ਸਾਰੀ, ਤੇ ਉਹਦੀ ਤਰਪਾਈ ਉਹ ਕਰਨ ਵਾਲੀ ਰਹਿ ਗਈ ਸੀ, ਤੇ ਹੁਣ ਮੈਂ ਉਹ ਵੀ ਕਰਨੀ ਆ। ਇੰਨੀ ਕੁ ਬਿਜ਼ੀ ਚੱਲਣ ਡਈ ਨਾ, ਅਜੇ ਮਹਿੰਦੀ ਮੁੰਦੀ ਵੀ ਲਵਾਉਣੀ ਆ। ਤੇ ਬਾਕੀ ਕੱਲ੍ਹ ਜਦੋਂ ਫੰਕਸ਼ਨ ਹੋਊਗਾ ਤੁਹਾਨੂੰ ਸਾਰਾ ਕੁਛ ਵੇਖੂੰਗੀ, ਜੇ ਲਾਈਵ ਦਿਖਾਇਆ ਗਿਆ ਤਾਂ ਲਾਈਵ ਵੀ ਦਿਖਾਊਂਗੀ। ਬਾਕੀ ਤੁਹਾਨੂੰ ਮੈਂ ਆਪਣੀ ਲੁੱਕ ਵੀ ਜਿਹੜੀ ਚੇਂਜ ਹੋਈ ਉਹ ਵੀ ਦਿਖਾਊਂਗੀ, ਪਰ ਉਹ ਦਿਖਾਊਂਗੀ ਮੈਂ ਤੁਹਾਨੂੰ ਕੱਲ੍ਹ, ਠੀਕ ਆ। ਤੇ ਬਾਕੀ ਗੈਸਟ ਅਸੀਂ ਕੋਈ ਨਹੀਂ ਬੁਲਾਇਆ, ਕਿਉਂਕਿ ਸਿਰਫ ਸਾਡੀ ਅਸੀਂ ਆਪਣੀ ਫੈਮਿਲੀ ਮੈਂਬਰ ਹੀ ਪਾਰਟੀ ਜਿਹੜੀ ਉਹ ਛੋਟੀ ਜਿਹੀ ਕਰ ਰਹੇ ਹਾਂ। ਗੈਸਟ ਅਸੀਂ ਜਦੋਂ ਬੁਲਾਵਾਂਗੇ, ਉਹ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ ਮੈਂ ਵੀ ਵੱਡੀ ਪਾਰਟੀ ਕਰਾਂਗੇ ਫਿਰ। ਜਸਟ ਇੱਕ ਸਾਡਾ ਮਤਲਬ ਇਹ ਫੈਮਿਲੀ ਮੈਂਬਰ ਹੀ ਸਾਡੀ ਪਾਰਟੀ ਜਿਹੜੀ ਹੋਊਗੀ, ਕਿਉਂਕਿ ਜੇ ਮੈਂ ਸੋਚਦੀ ਗੈਸਟਾਂ ਦੇ ਵਿੱਚ ਪੈ ਗਈ ਤੇ ਗੈਸਟ ਤੇ ਮਾਲਕ ਦੀ ਕਿਰਪਾ ਨਾਲ ਬਹੁਤ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤ, ਮਿੱਤਰ, ਬਹੁਤ ਜ਼ਿਆਦਾ ਸਹੇਲੀਆਂ ਵਾ। ਇਸ ਕਰਕੇ ਮਤਲਬ ਮਾਲਕ ਦੀ ਕਿਰਪਾ ਨਾਲ ਮਾਲਕ ਨੇ ਸਾਡੇ ਤੇ ਆਹ ਦਿਨ ਲਿਆਂਦਾ ਤੇ ਅਸੀਂ ਥੋੜ੍ਹਾ ਜਿਹਾ ਸੋਚਿਆ ਕਿ ਪਹਿਲਾਂ ਫੈਮਿਲੀ ਸੈਲੀਬ੍ਰੇਟ ਕਰ ਲਈਏ, ਉਸ ਤੋਂ ਬਾਅਦ ਅਸੀਂ ਪੂਰੀ ਮਤਲਬ ਕਿ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨਾਲ, ਸਾਰਿਆਂ ਨਾਲ, ਹੈ ਨਾ, ਸਹੇਲੀਆਂ ਨਾਲ, ਜਿੱਦਾਂ ਵੀ ਸਾਰਿਆਂ ਨਾਲ ਕਰਾਂਗੇ ਤੇ ਵਧੀਆ ਪ੍ਰੋਗਰਾਮ ਫੇਰ ਕਰਾਂਗੇ। ਸਿਰਫ ਹੁਣ ਤਾਂ ਸਿਰਫ ਟੀ ਪਾਰਟੀ ਵੀ ਮਤਲਬ ਕਿ ਰੱਖੀ ਹੋਈ ਹੈ ਅਸੀਂ ਘਰ ਦੇ ਵਿੱਚ। ਤੇ ਚਲੋ ਠੀਕ ਹੈ, ਮੈਂ ਕੱਪੜੇ ਕੁਪੜੇ ਬੱਚਿਆਂ ਦੇ ਵੀ ਰੈਡੀ ਕਰਕੇ ਰੱਖ ਲਾਂ ਤੇ ਬਾਕੀ ਤੁਹਾਨੂੰ ਸਰਪ੍ਰਾਈਜ਼ ਜਿਹੜਾ ਕੱਲ੍ਹ ਦੇਣਾ ਆ, ਉਹ ਦਊਂਗੀ ਮੈਂ ਕੱਲ੍ਹ। ਤੇ ਮੇਰਾ ਵੀ ਸੂਟ ਬਣ ਕੇ ਆ ਗਿਆ ਤੇ ਮੈਂ ਉਹਨੂੰ ਵੀ ਪ੍ਰੈਸ ਪ੍ਰੂਸ ਕਰਨਾ ਆ। ਤੇ ਚਲੋ ਠੀਕ ਆ, ਹੁਣ ਮਿਲਦੀ ਆ ਤੁਹਾਨੂੰ ਸ਼ਾਮ ਨੂੰ ਜੇ ਟਾਈਮ ਲੱਗਾ ਤੇ। ਜਦੋਂ ਮੈਂ ਕਿਹਾ ਤਰਨ ਨੂੰ ਬੁਲਾ ਘਰ, ਮੈਂ ਤੈਨੂੰ ਇਸ ਕਰਕੇ ਬੁਲਾਇਆ ਸੀ, ਸਾਹਮਣੇ ਆ ਮੇਰੇ, ਜਲਦੀ ਸਾਹਮਣੇ ਆ।
ਕਿਉਂ?
ਦੱਸਾਂ, ਛਿੱਤਰ ਕਿਹੋ ਜਿਹਾ ਮੇਰਾ। ਅਬ ਬਦਤਮੀਜ਼ੀ, ਮੈਂ ਤੈਨੂੰ ਕੱਲ੍ਹ ਸਮਝਾਈ ਹੈ, ਬਦਤਮੀਜ਼ੀ ਮੇਰੇ ਨਾਲ ਜਿੱਦਾਂ ਮੈਂ ਸਹਿਣੀ ਨਹੀਂ ਬਦਤਮੀਜ਼ੀ। ਬੱਚੇ ਬੱਚਿਆਂ ਵਾਂਗੂ ਰਹੋ। ਦੱਸਣੀ ਗੱਲ ਇਹ ਆ ਕਿ ਆਪਣੀ ਆਦਤਾਂ ਸੁਧਾਰ।
ਆ ਜਿਹੜੀ ਮਾਰ ਕੇ ਗਈ ਆ ਜਿਹੜਾ ਦਰਵਾਜ਼ਾ, ਇਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ। ਵੀਡੀਓ ਜੀ ਤੇ ਬਣਾ ਨਾ, ਕਰ ਨਾ ਤੇ ਕਰ, ਕਰ ਖੋਲ।
ਕਰੀਏ।
ਨਹੀਂ, ਵੱਡੀ ਫੋਟੋ ਇੱਧਰ ਆ, ਇੱਧਰ ਮੇਰੀ ਸੋਹਣੀ ਫੋਟੋ ਆਉਣੀ। ਕਿ ਆ ਜਾਏਗੀ ਵੀਡੀਓ ਵਿੱਚ, ਕੋਈ ਗੱਲ ਨਹੀਂ ਹਨਾ, ਕੋਈ ਗੱਲ ਨਹੀਂ। ਤੇ ਕਹਿੰਦਾ ਹੈਲੋ ਗਾਇਸ, ਤੇ ਮੈਂ ਲਾ ਰਹੀ ਹਾਂ ਮਹਿੰਦੀ। ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਕੱਲ੍ਹ ਸਾਡੇ ਘਰ ਫੰਕਸ਼ਨ ਆ, ਉਹਦੇ ਕਰਕੇ ਮੈਂ ਮਹਿੰਦੀ ਲਵਾਉਂਦੀ ਪਈ ਆ। ਬਾਕੀ ਸਾਰਾ ਕੰਮ ਕਰਾਈ ਤੇ ਇਧਰੋਂ Tashleen ਲੱਗੀ ਆ ਜਿਹੜੇ ਪਾਪਾ ਨੂੰ ਟਰੋਫੀਆਂ ਮਿਲੀਆਂ ਹੋਈਆਂ ਨਾ, ਉਹ ਓਪਨ ਕਰਨ ਵਾਸਤੇ। Tashleen, ਕਰੋ ਟਰੋਫੀ ਓਪਨ। ਅੱਜ ਅੱਜ ਸਾਈਡ ਤੇ।
ਇਹਨੂੰ ਤਾਂ ਪਰਾਂ ਕਰੋ ਬੰਦਰ ਕੋ।
ਤੇ ਵੇਖਦੇ ਹਾਂ ਅੱਜ ਕੀ ਨਿਕਲਦਾ ਇਹਦੇ ਵਿੱਚ। Tashleen ਬੜੀ
ਇਹਦੇ ਵਿੱਚ ਪਾਇਆ ਉਹ ਨਿਕਲੇ।
ਜੀ ਕੱਟ ਲਾ ਸਾਈਡ ਤੋਂ, ਇਧਰ ਸਾਈਡ ਤੋਂ ਜੀ।
ਨੰਬਰ ਤਾਂ ਫੋਨ। ਮੈਂ ਇੱਥੋਂ ਖੋਲੂੰਗਾ।
ਜੀ ਆਏ ਗੋਡ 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 ਲਾਉਣੀ Tashleen, ਘੱਟ ਮਾਰ ਮੇਰਾ ਸਾਰਾ ਇੱਥੇ ਤੋਂ ਜਿੱਥੋਂ ਕੱਟ ਕਰ ਇਹ ਕੱਟ ਗਿਆ।
ਇੱਥੋਂ ਬਾਹਰ ਟੌਫੀ ਨਿਕਲੇ। ਇੱਥੋਂ ਬਾਹਰ ਟੌਫੀ ਨਿਕਲੇ, ਟੌਫੀ ਨਹੀਂ, ਟੌਫੀ ਨਿਕਲੇ।
ਹਾਂ, ਇਹਦਾ ਕਰ, ਇਹਦਾ ਕਰ।
ਰੱਸੇ ਕੱਢੀ ਏਦਾਂ ਕਰਕੇ ਵਿੱਚ ਏਦਾਂ ਕੱਢ।
ਪਾਪਾ ਨੇ ਵੇਖ ਕਿੰਨੀ ਮਜਬੂਤੀ ਕੀਤੀ, ਉਹ ਕੱਢ ਨਾ ਲਈ ਮੇਰੇ ਗਿਫਟ।
ਲੈ, ਚੌਲ ਚੌਲ ਬਾਹਰ ਆਏ ਆ। ਅੱਛਾ, ਚੌਲ ਵਿੱਚ।
ਨਿਆਣੇ ਆ ਦੇ ਕਰਦਾ।
ਮੈਂ ਬੋਰੀ ਫਾੜ ਦਈਏ।
ਹਾਂ, ਫਾੜ ਦੋ, ਫਾੜ ਦੋ। ਤੇ ਚੱਲ ਆ ਇਹਨਾਂ ਨੇ ਇੰਨੇ ਨਿਆਣੇ ਹੱਥ ਤੇ ਵੜ ਦੇਣਾ ਈ।
ਤੇ ਪਰਾਂ ਕਰ ਲਓ ਨਿਆਣੇ, ਹੱਥ ਦਿੱਤੇ ਤੁਹਾਡਾ ਵੱਢਿਆ ਜਾਣਾ ਜੀ। ਤੇ ਮੈਂ ਸੱਚੀ ਵੱਢ ਵੀ ਦੇਣਾ ਵਾ ਆ ਤੇਰਾ ਵੱਡਾ।
ਡਿੰਪਲ ਹੱਸਦੀ ਵੀ ਨਿਆਣੇ ਵੇਖ ਲੈ ਭਾਬੀ।
ਕਰਨਾ ਇਧਰੋਂ।
ਚੱਲ ਇੱਕ ਸਾਈਡ ਤੋਂ ਯਾਰ ਕੱਢ ਲੋ।
ਤੁਮ ਸਾਈਡ ਤੇ ਜਾ। ਚੌਲ ਨਿਕਲੇ ਵਿੱਚ। ਇੱਥੇ ਚੌਲ ਪਾਇਆ।
ਚੱਲ ਚੱਲ ਆ ਦੇ, ਰੁਕ ਜਾ।
ਇਧਰੋਂ ਨਹੀਂ ਹੋਣ ਡਿਆ।
ਇੱਧਰ ਵੀ ਜੀ ਨਾ ਆਏ ਨਾ ਆਪਣੇ ਦਾ।
ਹਾਂ, ਲੈ ਨਾ।
ਆਈ, ਮੇਰਾ ਹੱਥ ਟੁੱਟ ਗਿਆ ਲੱਗਾ।
ਕਦੀ ਨੀ ਲਗਾਇਆ ਮੈਂ।
ਮੇਰੇ ਜਦੋਂ ਵਿਆਹ ਵਾਲੇ ਕਹਿੰਦੇ ਨੇ ਨਾ, ਮੇਰੇ ਘਰ ਵਾਲੇ ਦਾ ਬਣਾ ਲਿਆ।
ਹਨਾ ਮੈਂ ਕਦੀ ਨੀ ਲਗਾਇਆ।
ਹੁਣ ਕੈਂਚੀ ਨੇ ਤੇਰੇ ਹੱਥ ਤੇ ਕੈਂਚੀ ਠੰਡ ਲੱਗੀ।
ਕੀ ਕਹੀਏ, ਦਿਲਰਾਜ ਕਿ ਨਾਨਕ? ਮੈਂ ਤੇ ਦਿਲਰਾਜ ਹੀ ਆਂਦੀ। ਦਿਲਰਾਜ ਹੀ ਮੈਂ ਦਿਲਰਾਜ ਹੀ ਆਂਦੀ।
ਨਹੀਂ, ਨਾਰਦ ਫੁੰਡੀ।
ਇਹ ਤੇ ਸੋਢੀ ਆਂਦੇ ਨਾ ਉੱਥੇ ਹੁੰਦੇ।
ਤੁਹਾਡੇ ਕੋਲ ਫੋਨ ਬਾਂਧ ਲੈ ਦੇ।
ਆ ਇੱਥੇ
ਤੁਹਾਡੇ ਕੋਲ ਫੋਨ ਆਉਂਦਾ।
ਆ ਜਿਹੜਾ ਚਾਚੇ ਦੀ ਦਿਲਰਾਜ।
ਹਾਏ ਹਾਏ, ਕਰੋ ਫੋਨ ਆਉਣ ਡਿਆ ਤੁਹਾਨੂੰ।
ਇਧਰੋਂ ਕੱਟ।
ਕਰ ਲੋ ਚੁੱਕਦਾ ਗੱਲ। ਤੇਜ਼ੀ ਬੜਾ, ਬਹੁਤ ਤੇਜ਼ੀ ਕੁੜੀ ਵੱਡੀ।
ਮੈਂ ਤੇ ਰੋਟੀ ਵੀ ਖਾਣੀ ਨਹੀਂ, ਇਹਦੇ ਵੀ ਖਾਣੀ।
ਅਸੀਂ ਵੀ ਖਾਣੀ ਹੈ ਜੀ।
ਮੈਂ ਚੱਲ ਆਣ ਕੇ ਖਾ ਲਾਂਗੇ।
ਮੈਂ ਵੀ ਖਾਣੀ ਹੈ ਜੇ। ਮੈਂ ਵੀ ਖਾਣੀ ਹੈ।
ਇਸ ਲਈ ਕੱਟ ਦੇ ਸਾਈਡ ਤੋਂ, ਸਾਈਡ ਤੋਂ ਕੱਟ ਦੇਣਾ। ਇਹਨੂੰ ਬੋਲਿਆ ਨਹੀਂ ਹੁੰਦਾ। ਉਧਰ ਉਧਰ ਜਿੱਥੋਂ ਪਹਿਲਾਂ ਕੱਟਣ ਲੱਗਾ ਹਾਂ।
ਇਧਰੋਂ।
ਹਾਂ, ਏਦਾਂ ਕਰ।
ਵੀ ਬੋਲਣ ਲਈ ਤੇਰੇ ਖਾਣਾ।
ਮੈਨੂੰ ਲੱਗਦਾ ਅੱਜ ਕੈਂਚੀ ਦਾ ਲਾ ਬਸ ਆਖਰੀ ਦਿਨ ਹੈ। ਨਹੀਂ ਨਹੀਂ, ਹੁਣ ਮੈਂ ਇੱਥੇ ਕੱਟਣ ਡਿਆ।
ਨਹੀਂ, ਐ ਨੂੰ ਕੱਟ, ਤੈਨੂੰ ਕੱਟਣਾ ਨਹੀਂ ਮੈਂ ਕਦੀ। ਐ ਨੂੰ ਕੱਟ, ਹਾਂ, ਐ ਨੂੰ ਕੱਟ।
ਇਧਰੋਂ ਕੱਟ।
ਉਧਰ ਜਿੱਦਾਂ ਵੀ ਕਹਿਣਾ ਉਧਰ ਕੱਟ। ਤੇ ਵੀ ਹੱਥ ਉੱਤੇ ਕੱਟ, ਉੱਤੋਂ ਕੱਟਣਾ ਸ਼ੁਰੂ ਕਰ। ਦੱਸਣਾ ਏਦਾਂ, ਹਾਂ, ਏਦਾਂ।
ਕੱਟ ਤੇ ਕੱਟ ਦਿਓਗਾ।
ਬੜੇ ਜ਼ਬਰਦਸਤੀ ਖੋਲ੍ਹਣ ਡਈ Tashleen. ਵੇਖੋ Tashleen ਦਾ ਕਿਹੜਾ ਗਿਫਟ ਨਿਕਲਦਾ ਅੱਜ।
ਮੇਰਾ ਨਾ ਪਾਪਾ ਦੇ।
ਆਹ ਵੀ ਚੰਗੀ ਤਰ੍ਹਾਂ Tashleen, ਚੰਗੀ ਤਰ੍ਹਾਂ ਕੱਟ। ਬਨੂ।
ਮੈਨੂੰ ਤੇ ਜ਼ਿਆਦਾ ਹੀ ਕੁਛ ਲੱਗਦਾ ਹੱਥ ਪਾਉਣ ਦੇ।
ਹੋਰ ਕੱਟੋ Tashleen, ਹੋਰ ਬੰਦ ਕੱਟ। ਹਾਏ, ਬੜਾ ਹੱਥਾਂ ਦੇ ਰੀਵੇ। ਹੱਥ ਕੱਟਦਾ ਬੰਨੂ ਮੈਂ।
ਜ਼ਿਆਦਾ ਕੁਛ ਤਾਕਤਵਰ ਬਣ ਡਿਆ।
ਇਹ ਤੇਰਾ ਗੋਡੇ ਥੱਲੇ ਉਹਨੇ ਦੱਸੀ, ਏਦਾਂ ਤੂੰ ਜਾ ਕੇ ਉੱਥੇ ਵੜ ਜਾਣਾ ਮੇਰੀ ਮੰਜੀ ਦੇ ਵਿੱਚ, ਮੇਰੇ ਬਿਸਤਰੇ 'ਚ।
ਮੰਜੀ ਤੇ?
ਮੇਰੇ ਉੱਤੇ।
ਤੁਹਾਡੇ ਕੱਲੇ ਦਾ ਨਹੀਂ ਆ, ਆਹ ਵੀ ਆ।
ਤੁਹਾਡੇ ਤੁਸੀਂ ਤੇ ਗੰਦੇ ਜੇ। ਹੁਣ ਪਾਪਾ ਨਾਲ ਖਾਣਾ।
ਸੰਤਰਾ। ਆ ਇੱਕ ਪਾਪਾ ਦੀ।
ਹਾਏ, ਇਹ ਤੋੜ ਦੇ ਲੋ ਦੂਜੀਆਂ ਜਿਹੜੀਆਂ ਮਾਂ ਤੇਰੀਆਂ।
ਆ ਗਿਫਟ ਆ, ਟਰਾਫੀ ਮੰਮਾ ਕੱਚ ਦੀ ਵੀ ਆ। ਆ ਦੋ ਕੱਚ ਦੀ।
ਤੋੜ ਨਾ ਦਈਂ, ਕੋਈ ਕਹਿੰਦੀ ਲੈਣੀ ਨਹੀਂ, ਮੈਂ ਤਾਂ ਲਿਆ ਕੇ ਆਉਂਦੀ।
ਮੰਮਾ, ਆਹ ਵਾਲਾ ਗਿਫਟ ਵੀ ਆ। ਇੱਕ ਚੀਜ਼ ਹੋਰ ਆ। ਮਸਾਲੇ। ਮੰਮਾ, ਆ ਮੈਨੂੰ ਸਭ ਤੋਂ ਵਧੀਆ ਲੱਗਿਆ ਗਿਫਟ ਆ ਵਾਲਾ।
ਪਾਪਾ ਉੱਪਰ ਜਾ, ਪਾਪਾ ਉੱਪਰ ਕਰੇਗੀ ਤੇ ਦਵਾਂਗੇ।
ਓਹੋ। ਮੈਨੂੰ ਲੱਗਦਾ ਜਿਹਨੇ ਕੱਪ ਆ ਕੋਈ ਕੱਪ। ਹਾਂ, ਮੇਰਾ ਹੱਥ ਦੇ ਬਸ ਤੂੰ।
ਚੱਲ ਫਿਲਮ ਚਲਾਵਾਂਗੇ ਨਾ। ਕਰ ਲਿਆ ਉੱਪਰ, ਚੱਲ ਠੀਕ, ਕਰ ਦੇ ਬੰਦ ਫੋਨ। ਅਕਾਲ ਜੀ, ਕਿਵੇਂ ਸਾਰੇ? ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਮੇਰੇ ਵੱਲੋਂ ਸਾਰਿਆਂ ਨੂੰ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ, ਬੜੀ ਕਿਰਪਾ ਹੈ ਪ੍ਰਭੂ ਦੀ, ਅਸੀਂ ਵੀ ਠੀਕ ਠਾਕ ਆ। ਤੇ ਅੱਜ ਅਸੀਂ ਬੜੇ ਖੁਸ਼ ਤੇ ਆਨੰਦ ਆ ਪ੍ਰਭੂ ਦੇ ਵਿੱਚ ਕਿ ਪ੍ਰਭੂ ਨੇ ਸਾਨੂੰ ਬਹੁਤ ਸਾਰੀਆਂ ਬਰਕਤਾਂ ਦਿੱਤੀਆਂ। ਤੇ ਅੱਜ ਸਾਡੀ ਘਰ ਛੋਟੀ ਜਿਹੀ ਅਸੀਂ ਪਾਰਟੀ ਰੱਖੀ ਆ ਤੇ ਮਾਲਕ ਦੀ ਉਸ ਕਿਰਪਾ ਦੇ ਨਾਲ ਉਹਨੇ ਸਾਨੂੰ ਖੁਸ਼ੀਆਂ ਦਿੱਤੀਆਂ। ਤੇ ਪਾਰਟੀ ਦੀ ਚੱਲਦੀ ਪਈ ਤਿਆਰੀ, ਹਲਵਾਈ ਬਾਹਰ ਆ ਗਏ ਆ, ਕੰਮ ਕਰਨ ਡੇ ਆ। ਤੇ ਇਹਨਾਂ ਮੈਨੂੰ ਕਹਿੰਦੇ ਗ੍ਰਾਈਂਡ ਕਰ ਦੇ ਮਿਰਚਾਂ ਵਗੈਰਾ, ਤੇ ਮੈਂ ਉਹਨਾਂ ਨੂੰ ਮਿਰਚਾਂ ਵਗੈਰਾ ਗ੍ਰਾਈਂਡ ਕਰਕੇ ਦੇਣ ਡਈ ਆ। ਤੇ ਤੁਹਾਨੂੰ ਮੈਂ ਦਿਖਾਉਂਦੀ ਆ ਹਲਵਾਈ ਦਾ ਥੋੜ੍ਹਾ ਜਿਹਾ, ਥੋੜ੍ਹੇ ਮਿਰਚਾਂ ਰਹਿ ਗਈ ਗ੍ਰਾਈਂਡ ਕਰਨ ਵਾਲੀ, ਕਰਕੇ ਉਹਨਾਂ ਨੂੰ ਦੇਵਾਂ। ਤੇ ਅੱਜ ਮੈਂ ਬਹੁਤ ਹੈਪੀ ਆ ਤੇ ਬੱਚੇ ਵੀ ਬੜੇ ਹੈਪੀ ਹੈਪੀ ਆ ਤੇ ਸਰਪ੍ਰਾਈਜ਼ ਵੀ ਅਸੀਂ ਤੁਹਾਨੂੰ ਅੱਜ ਦੇਵਾਂਗੇ। ਤੇ ਚਲੋ ਜੀ ਠੀਕ ਹੈ। ਤੇ ਕੋਕ ਦੀਆਂ ਬੋਤਲਾਂ ਵੀ ਆਪਣੀਆਂ ਆ ਗਈਆਂ ਆ, ਕਿਉਂਕਿ ਪਾਰਟੀ ਸਿਰਫ ਸਾਡੀ ਫੈਮਿਲੀ ਮੈਂਬਰ ਦੀ ਪਾਰਟੀ ਆ, ਲੇਕਿਨ ਅਸੀਂ ਥੋੜ੍ਹੀਆਂ ਜਿਹੀ ਕੋਕ ਦੀਆਂ ਬੋਤਲਾਂ ਵੀ ਮੰਗਾ ਲਈਆਂ ਤੇ ਬਰਫ਼ ਰਹਿ ਗਈ ਆਉਣ ਵਾਲੀ, ਉਹਦੇ ਵਿੱਚ ਰੱਖਣੀਆਂ ਹੁਣ। ਤੇ ਬਾਕੀ ਸਾਰੇ ਆਪਣੇ ਆਪਣੇ ਕੰਮ ਪੂਰੇ ਐਨ ਜ਼ੋਰਾਂ ਸ਼ੋਰਾਂ ਨਾਲ ਲੱਗ ਗਏ ਆ। ਤੇ ਤੁਹਾਨੂੰ ਦੱਸਿਆ ਭਤੀਜੀ ਆਈ, ਉਹ ਵੀ ਆਪਣੇ ਕੰਮ ਦੂਰੋਂ ਦੂਰ ਸਾਫ਼ ਸਫਾਈ ਤੇ ਚੂਤਰਾ ਚੇਂਜ ਕਰਨ ਡਈ ਆ। ਤੇ ਚਲੋ ਤੁਹਾਨੂੰ ਮੈਂ ਵਿਖਾਉਂਦੀ ਜਾ ਕੇ ਹਲਵਾਈ ਜੀ। ਤੇ ਮੈਂ ਥੋੜ੍ਹੀ ਹੋ ਗਈ ਬਿਜ਼ੀ ਤੇ ਹਲਵਾਈ ਤੇ ਆਇਆ ਤੇ ਨਾਲ ਟੈਂਟ ਵਾਲੇ ਵੀ ਹੁਣ ਆ ਗਏ ਆ। ਤੇ ਉਹ ਵੇਖੋ ਸਾਡਾ ਬੰਨੂ, ਤਰਨ ਸਾਡੇ, ਉਹ ਵੇਖੋ ਤਰਨ ਤੇ ਵਰਨ, ਇਹ ਵੀ ਨਾਲ ਸਮਾਨ ਲਿਆਉਂਦੇ ਆ ਵੇਖੋ। ਜੀ ਚੱਲਦੀ ਪਈ ਹੈ ਜੀ ਤਿਆਰੀ ਹਲਵਾਈ ਦੀ।
ہاں جی، کھانے فیر پکوڑے اج؟ ہیں؟ کھانے پکوڑے؟ نہیں؟ ترن نے نہیں جی کھانے پکوڑے جی۔ توں تاں آپے نے نہیں کھانے، آپے نے نہیں کھانے پکوڑے۔ تے پوری تیاری زوراں شوراں نال چلن ڈئی آ۔ آہ تے ساڈا پٹھے کم کرن نوں آیا پیدا ہویا۔ ایہہ پٹھے کم کرن نوں پیدا ہویا۔ تے چلو، اوہ ویکھو اوہناں دا کم۔ آہ ویکھو ایہناں دا کم۔ ایہہ بس ایہہ کم نوں۔ اوہ گندا ہونا وا۔ ہن میری گل سنو، بیڈ تے نہیں چڑھنا، گندا کنا، بیڈ تے نہیں چڑھنا، ایہہ ویکھ لیو۔ چلو کھیڈو، ویکھ لو ایہناں دا کم۔ چل چل جا، بیڈ تے نہیں چڑھنا، ایہہ ویکھ لو۔ چل ٹھیک آ، ویکھو جی، تیاریاں چلن ڈئیاں پوریاں زوراں شوراں نال۔ ہاں جی، تے حلوائی اپنے کم لگا ہویا وا تے ڈیکوریشن والے اپنے کم لگے ہوئے آ تے ترن ساڈی اپنے کم لگی ہوئی اے تے ڈیکوریشن چلدی پئی اے۔ تے میں وی تیاری تیوری کرن ڈئی آں پوری، تیاری میری وی ہون ڈئی نال نال۔ تے کیونکہ مینوں بہت زیادہ کم اے، تہانوں پتا جداں کلی ہون کر کے، تے ایدھر اودھر فون کرنا، گڈی دا انتظام کرنا، سارا ایداں۔ تے چلو ٹھیک آ جی۔ ہاں جی جی، تے دسیو میرے ہیئر سٹائل کداں دا لگا، کیونکہ میں نیو ہیئر سٹائل کروایا اپنا۔ تے سارے جنے دسیو کداں دا لگ رہیا۔
ہائے ਹਾਏ, ਬੜੇ ਸੋਹਣੇ ਲੱਗਦੇ ਜੀ।
تے بہہ گئی ساڈی سنگت، پنڈال ساڈی بہہ گئی۔ اک اوہ پرے، ایدھر آ وے توں وی۔ اک ساڈا اوہ بیٹھا، اک ساڈی باہر پھرن ڈئی آ۔ تے
آنٹی دیدی جی ساڈی۔
ہاں، دیدی جی باہر پھرن ڈئے ساڈے۔
آ جا، آ جا۔
آ جا، نہیں آ جا توں وی۔ تے جداں کہ مطلب ساڈی پارਟੀ آ تے گیسٹ جیہڑے آؤنے آ، اوہ 11 کو وجے نال آؤنا تے اسیں بیٹھے جے، اجے 8:30 ہوئے تے سارے جنے بیٹھے آ۔ کوئی نہیں، کوئی نہیں۔ تے چلو ਠੀਕ ਆ ਜੀ। कैसा लगा मेरा hair style, new hair style?
ਬਹੁਤ ਸੁੰਦਰ। ਗਾਇਸ, ਤੁਸੀਂ ਵੀ ਕਮੈਂਟ ਵਿੱਚ ਦੱਸਿਓ।
ਤੁਸੀਂ ਵੀ ਦੱਸਿਓ। ਹਾਂਜੀ, ਤੇ ਆਪਣੀ ਹੋ ਗਈ ਆ ਤਿਆਰੀ। ਇੱਧਰ ਹਲਵਾਈ ਲੱਗਾ ਇੱਧਰ। ਹਾਂਜੀ ਤੇ ਮੈਂ ਹੁੰਦੀ ਪਈ ਆ ਰੈਡੀ, ਤੇ ਰੈਡੀ ਹੋ ਕੇ ਤੇ ਫੇਰ ਤੁਹਾਨੂੰ ਮੈਂ ਮਿਲਦੀ ਆ। ਮੇਰੀ ਲੁੱਕ ਵੇਖੋ ਕਿੱਦਾਂ ਦੀ। ਹੁਣ ਮੈਂ ਜੇ ਤਿਆਰ ਹੋਣ ਡਈ ਆ ਤੇ ਮੈਂ ਮਤਲਬ ਸਟਾਰਟ ਕੀਤਾ ਮੇਕਅਪ ਮੈਂ, ਤੇ ਹੁਣ ਮੈਂ ਤਿਆਰ ਹੋ ਕੇ ਫਿਰ ਤੁਹਾਨੂੰ ਆਪਣੀ ਪੂਰੀ ਲੁੱਕ ਚ ਆਣ ਕੇ ਵਿਖਾਉਂਗੀ ਆਪਣਾ, ਠੀਕ ਹੈ? ਹਾਂਜੀ, ਹਾਂਜੀ ਜੀ, ਤੇ ਕਿਵੇਂ ਲੱਗੀ ਮੇਰੀ ਲੁੱਕ ਸਾੜੀ ਵਿੱਚ? ਸਾਰੇ ਜਣੇ ਜ਼ਰੂਰ ਦੱਸਿਓ ਮੈਨੂੰ ਕਿ ਮੈਂ ਕਿੱਦਾਂ ਦੀ ਲੱਗਣ ਡਈ ਆ। ਅਜੇ ਵੈਸੇ ਮੈਂ ਇਹ ਜਿਹੜੇ ਵਾਲ ਜਿਹੜੇ ਉਹ ਮੈਂ ਸੈੱਟ ਕਰਨੇ ਹੈਗੇ ਆ, ਏਅਰਿੰਗ ਵੀ ਅਜੇ ਮੈਂ ਚੇਂਜ ਕਰਨੀ ਆ। ਕਿਹੜੇ ਕਿਹੜੇ?
ਠੀਕ ਹੈ, ਮਿਲੋ, ਮਿਲ ਲਓ। ਹਾਂਜੀ। ਤੁਸੀਂ ਆਇਓ ਫਿਰ, ਇੱਕ ਫੋਟੋ ਕਰਦਾ, ਇੱਕ ਫੋਟੋ ਕਰਦਾ, ਆ ਜਾਓ। ਭਾਈ ਦੇਖੋ ਸਾਹਮਣੇ। ਚਲੋ ਆਓ ਸਾਡੇ ਨਾਲ।
ਚਲੋ ਜੀ, ਹੌਲੀ ਹੌਲੀ ਜਾਣ ਦਿਓ।
ਯਾਰ, ਜਿਹੜਾ ਕੰਮ ਕਿਹਾ ਸੀ ਉਹ ਕੀਤਾ ਨਹੀਂ, ਕਿੱਥੇ ਗਏ ਹੋਣੀ?
ਠੀਕ ਹੈ।
ਲਓ, ਫੋਟੋ ਖਿੱਚ ਲੈਂਦੇ। ਮੈਂ ਫਿਲਮ ਬਣਾਉਣ ਡਈ ਨਾ, ਫਿਰ ਥੋੜੀ ਬਣੀ ਅੱਗੇ।
ਵੀਰਾ ਕਿੱਥੇ ਆ? ਰਜਿੰਦਰ ਕਿੱਥੇ ਆ?
ਰਜਿੰਦਰ ਇੱਥੇ ਬਾਹਰ ਹੀ ਗਿਆ ਮੇਰੇ ਨਾਲ।
ਅੱਛਾ, ਦੂਜੇ ਨਹੀਂ ਆ ਗਏ? ਉਹ ਹੁਣੇ।
ਆਏ, ਤੇਰੀ ਮੰਮੀ ਆਈ।
ਬਣਾਈ ਜਾ ਤੇ ਘਰਦਿਆਂ
ਮਾਮੀਆਂ ਨੇ ਨਹੀਂ, ਇੱਕ ਮਾਸੀ ਨੇ, ਇੱਕ ਮਾਮੀ ਨੇ।
ਮੁਕਾਤਾ ਤੂੰ ਉਡੀਕ ਨੂੰ, ਆ ਕੇ ਗਲ ਲਾ ਲਿਆ ਏ ਆਪਣੀ ਤੂੰ ਹੀਰ ਨੂੰ। ਦਿੱਤਾ ਰੱਬ ਮੌਕਾ ਮੈਨੂੰ ਤੇਰੇ ਨਾਲ ਜਿਉਣ ਦਾ, ਦਿੱਤਾ ਰੱਬ ਮੌਕਾ ਮੈਨੂੰ ਤੇਰੇ ਨਾਲ ਜਿਉਣ ਦਾ। ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ। ਮੈਂ ਬਹੁਤ ਧੰਨਵਾਦ ਕਰਦੀ ਹਾਂ। ਸਭ ਤੋਂ ਪਹਿਲਾਂ ਤੇ ਮੈਂ ਗੋਡ ਦਾ ਧੰਨਵਾਦ ਕਰਦੀ ਹਾਂ, ਪ੍ਰਮਾਤਮਾ ਦਾ, ਕਿ ਜਿਹਦੇ ਮੈਂ ਲੜ ਲੱਗੀ ਆ ਤੇ ਮੈਨੂੰ ਉਹਨੇ ਬੁੱਧ ਬਖਸ਼ੀ ਆ ਤੇ ਜ਼ਿੰਦਗੀ ਦੇ ਵਿੱਚ ਮੈਂ ਜੋ ਵੀ ਮੰਗਿਆ ਉਹੀ ਮਾਲਕ ਨੇ ਮੈਨੂੰ ਦਿੱਤਾ ਆ। ਸਭ ਤੋਂ ਵੱਡੀ ਗੱਲ ਕਿ ਮੈਨੂੰ ਮੇਰੇ ਪੇਰੈਂਟਸ ਨੇ ਸਮਝ ਸਿੱਖਿਆ ਦਿੱਤੀ ਤੇ ਮੈਂ ਇੱਥੇ ਤੱਕ ਪਹੁੰਚੀ ਆ। ਤੇ ਸਾਡੇ ਦੋਵਾਂ ਜੀਆਂ ਵਿੱਚ ਲੜਾਈਆਂ ਵੀ ਬਹੁਤ ਜ਼ਬਰਦਸਤ ਹੁੰਦੀਆਂ ਰਹੀਆਂ, ਹੁੰਦੀਆਂ ਰਹੀਆਂ, ਬਹੁਤ ਜ਼ਬਰਦਸਤ ਲੜਾਈਆਂ ਹੁੰਦੀਆਂ ਰਹੀਆਂ। ਤੇ ਪਰ ਮਾਲਕ ਦੀ ਇੰਨੀ ਕਿਰਪਾ ਕਿ ਸਾਡੇ ਦੋਵਾਂ ਵਿੱਚ ਸੁਲ੍ਹਾ ਹੁੰਦੀ ਰਹੀਆਂ। ਅਸੀਂ ਦੋਵੇਂ ਆਪਣੇ ਆਪਸ ਵਿੱਚ ਸੁਲ੍ਹਾ ਵੀ ਕਰ ਲੈਂਦੇ ਰਹੇ ਵੀ ਕਦੀ ਵੀ ਸਾਨੂੰ ਤੀਜਾ ਪਰਸਨ ਪਾਉਣ ਦੀ ਲੋੜ ਨਹੀਂ ਸੀ ਪੈਂਦੀ। ਉਹ ਲੋੜ ਤਾਂ ਨਹੀਂ ਸੀ ਪੈਂਦੀ ਕਿ ਜਦੋਂ ਅਸੀਂ ਲੜਦੇ ਹਾਂ ਤੇ ਸਾਡਾ ਜਿਹੜਾ ਫੋਨ ਸਿੱਧਾ ਮੇਰੇ ਪੇਕਿਆਂ ਨੂੰ ਜਾਂਦਾ ਸੀ।
ਤੇ ਉਹ ਤੋਂ ਫਿਰ ਮੈਸੇਜ ਆਉਂਦਾ ਸੀ, "ਦੱਸ ਤੁਸੀਂ ਦੋਵੇਂ ਜਣੇ ਲੜਦੇ ਚੰਗੇ ਲੱਗਦੇ ਹੋ ਹੁਣ ਏਦਾਂ?" ਤੇ ਮਾਲਕ ਨੇ ਬੁੱਧ ਦਿੱਤੀ ਤੇ ਉਹਨਾਂ ਦੀ ਸਮਝ ਦੇ ਦੁਆਰਾ ਅਸੀਂ ਆਪਣੀ ਜ਼ਿੰਦਗੀ ਦੋਵਾਂ ਨੇ ਬਹੁਤ ਵਧੀਆ ਬਤੀਤ ਕੀਤੀ। ਤੇ ਬਾਕੀ ਹੁਣ ਸਾਡਾ ਇਹੀ ਆ ਮਕਸਦ ਕਿ ਆਪਾਂ ਦੋਵੇਂ ਜਣੇ ਹੁਣ ਕਦੀ ਨਾ ਲੜੀਏ। ਤੇ ਸਾਰੇ ਜਣੇ ਤੁਸੀਂ ਇਹੀ ਅਰਦਾਸ ਕਰਿਓ ਕਿ ਸਾਨੂੰ ਮਤਲਬ ਮੌਕਾ ਨਾ ਮਿਲੇ ਹੁਣ ਲੜਨ ਦਾ। ਤੇ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਮਾਲਕ ਦਾ ਹੀ ਧੰਨਵਾਦ ਕਰੂੰਗੀ ਕਿ ਜਿਹਨੇ ਮੈਨੂੰ ਤੇਰੇ ਨਾਲ ਮਿਲਾਇਆ। ਤੇ ਬਾਕੀ ਇੱਕ ਗੱਲ ਮੈਂ ਸਭ ਤੋਂ ਵੱਧ ਕਹਿਣਾ ਚਾਹੁੰਦੀ ਆ ਕਿ ਮਤਲਬ ਜਿੱਦਾਂ ਕਿ ਇਹਨਾਂ ਮੇਰੇ ਵਿਆਹ ਨੂੰ 11 ਸਾਲ ਹੋ ਗਏ ਆ ਤੇ 6 ਸਾਲ ਹੋ ਗਏ ਕਿ ਮੈਂ ਘਰ ਦੇ ਵਿੱਚ ਇਕੱਲੀ ਰਹਿ ਰਹੀ ਹਾਂ ਤੇ ਉਸ ਮਾਲਕ ਨੇ ਮੈਨੂੰ ਸੰਭਾਲ ਕੇ ਰੱਖਿਆ। ਇੱਕ ਗੱਲ ਇਹਨਾਂ ਨੂੰ ਮੈਂ ਕਹੀ ਇੱਕ ਮਹੀਨੇ ਪਹਿਲਾਂ, ਕਿਉਂਕਿ ਜਦੋਂ ਇਹ ਪੂਨੇ ਚੱਲੇ ਸੀ, ਮੈਨੂੰ ਕਹਿੰਦੇ ਕਿ ਮੈਂ ਪੂਨੇ ਚੱਲਿਆ, ਇੱਕ ਮਹੀਨਾ ਰਹਿ ਗਿਆ। ਤੇ ਮੈਂ ਇਹਨਾਂ ਨੂੰ ਕਿਹਾ ਕਿ ਵਧੀਆ ਇੱਕ ਮਹੀਨਾ ਰਹਿ ਗਿਆ, ਤੁਸੀਂ ਮਾਲਕ ਅੱਗੇ ਇੱਕ ਅਰਦਾਸ ਕਰੋਗੇ ਮੇਰੇ ਵਾਸਤੇ? ਕਹਿੰਦੇ ਕੀ? ਮੈਂ ਕਿਹਾ ਕਿ ਮਾਲਕ ਨੇ, ਮੈਂ ਇਕੱਲੀ ਰਹਿੰਦੀ ਰਹੀ, ਮੈਨੂੰ ਸੰਭਾਲ ਕੇ ਰੱਖਿਆ ਵਾ ਕਿ ਕਦੀ ਵੀ ਮੈਂ ਕਿਸੇ ਦੀ ਇੰਨਾ ਮੈਨੂੰ ਗੱਲ ਕਰਨ ਦਾ ਮੌਕਾ ਨਹੀਂ ਕਿਸੇ ਨੇ ਦਿੱਤਾ, ਨਾ ਮੈਂ ਤਾਂ ਨਾ ਕਿਸੇ ਨੇ ਮੈਨੂੰ ਗੱਲ ਕੀਤੀ। ਤੇ ਤੁਸੀਂ ਮੇਰੇ ਵਾਸਤੇ ਅਰਦਾਸ ਕਰਿਓ ਕਿ ਮਾਲਕ ਮੈਨੂੰ ਇਹਨਾਂ ਦਿਨਾਂ ਦੇ ਵਿੱਚ ਵੀ ਜਿਹੜਾ ਇੱਕ ਮਹੀਨਾ ਰਹਿ ਗਿਆ, ਉਹਦੇ ਵਿੱਚ ਮੇਰੀ ਇੱਜ਼ਤ ਸੰਭਾਲ ਕੇ ਰੱਖੇ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਦੋਵੇਂ ਇੱਕ ਦੂਜੇ ਨਾਲ ਬਹੁਤ ਵਧੀਆ ਜ਼ਿੰਦਗੀ ਬਤੀਤ ਕਰੀਏ। ਤੇ ਮਾਲਕ ਨੇ, ਪ੍ਰਭੂ ਨੇ ਮੈਨੂੰ ਬੱਚੇ ਵੀ ਬਹੁਤ ਵਧੀਆ ਗਿਫਟ ਕੀਤੇ ਆ ਤੇ ਮੈਂ ਉਸ ਮਾਲਕ ਦਾ ਸ਼ੁਕਰ ਅਦਾ ਕਰਦੀ ਆ ਤੇ ਮੈਂ ਫੇਰ ਤੋਂ ਆਪਣੇ ਜੀਵਨ ਦਾ thank you ਕਰਦੀ ਆ, ਕਿਉਂਕਿ ਮੇਰੀ ਹਰ ਰੀਝ ਪੂਰੀ ਕਰਨ ਵਾਲੇ ਮਾਲਕ ਨੇ ਮੈਨੂੰ ਬਖਸ਼ਿਆ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਮੇਰੇ ਕੋਲ ਆਏ, ਜਿਨ੍ਹਾਂ ਨੇ ਸਾਡੇ ਸੋਹਣੇ ਜਿਹੇ ਸੁੰਦਰ ਸਮੇਂ ਵਿੱਚ ਸਾਡੇ ਵਿੱਚ ਸ਼ਰੀਕ ਹੋਏ, ਤੇ ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ ਸਾਰਿਆਂ ਦਾ। ਸਾਰਿਆਂ ਨੂੰ ਮੇਰੇ ਵੱਲੋਂ thank you. ਹਾਂਜੀ, ਤੇ ਇਹ ਹੈਗਾ ਮੇਰਾ ਗਿਫਟ Retirement ਦਾ, ਹਨਾ? ਤੇ ਵਿੱਚੇ ਬਰਥਡੇ ਦਾ ਵੀ, ਕਿਉਂਕਿ ਬਰਥਡੇ ਮੇਰਾ ਸਿਰਫ ਰਹਿ ਗਿਆ 2-3 ਦਿਨ, 2-3 ਦਿਨ, 2-3 ਦਿਨ ਰਹਿ ਗਏ ਮੇਰਾ ਬਰਥਡੇ ਵੀ। ਇਹ ਮੈਨੂੰ ਬਰਥਡੇ ਵੀ ਨਾਲ ਮੇਰਾ ਇਹ ਗਿਫਟ। ਤੇ ਆਹ ਲਾ ਲਓ, ਮੈਂ ਸਾਰੀ ਫਿਲਮ ਬਣਾਉਣੀ ਆ। ਹਾਂ, ਇਹ ਮੈਨੂੰ ਹੁਣ ਕਿਤੇ ਪਾ ਕੇ ਫਿਰ ਲਾਉਂਗੀ।
ਪਾਪਾ ਹੁਣ ਮੇਰਾ ਵੀ ਖੋਲ ਲੈਣ ਦੇ ਬਾਅਦ।
ਨਹੀਂ, ਪਾਪਾ ਦੀ ਉਹ ਮੈਂ ਬਾਅਦ ਚ ਖੋਲਣਾ।
ਮੰਮਾ ਜੀ, ਆਹ ਚੱਪਲਾਂ ਜਿਹੜੀਆਂ ਨਿਊ ਲੈਣੀ, ਬੜੀ ਕੰਫਰਟੇਬਲ ਸੀ, ਲਾ ਕੇ।
ਤੂੰ ਨਾ ਫਿਰ ਚੇਂਜ ਕਰ ਦੇ।
ਆਹ ਬੜਾ ਮਜ਼ਾ ਆਉਂਦਾ ਤੇ ਦੂਜੀ
ਤੇ ਸਾਰੇ ਜਣੇ ਦੱਸਿਓ ਕਿ ਦਿਲਰਾਜ ਨੇ ਮੈਨੂੰ ਗਿਫਟ ਕਿੱਦਾਂ ਦਾ ਕੀਤਾ, ਵਧੀਆ ਕੀਤਾ gift? Thank you Raju.
Welcome.
Thank you, thank you.
ਹੁਣ ਗਾਇਸ, ਜਿਹੜੇ ਸ਼ਾਰਟਸ ਬਹੁਤ ਵਧੀਆ ਆਇਆ ਕਰਨਗੀਆਂ।
ਹੁਣ ਸਾਡੇ ਸ਼ਾਰਟ ਵੀ ਆਉਣਗੇ, ਵੀਡੀਓ ਵੀ ਆਉਣਗੀਆਂ। ਕਿੱਦਾਂ ਦਾ ਲੱਗਾ ਦੱਸਿਓ ਸਾਰੇ ਜਣੇ, ਤੇ ਫੋਟੋ ਖਿੱਚਦੇ ਹੁਣ।
ਬੋਲੋ।
ये वरुण, तरुण एंड Tashleen का गिफ्ट है। अभी मैं खोल रहा हूँ।
ਪਾਪਾ ਨੂੰ ਦਿੱਤਾ ਮੈਂ।
और जो Tashleen ने, वरुण ने ਤੇ तरुण ने एक साथ लिया है।
ਹਿੰਦੀ ਨਾ ਬੋਲੋ, ਪੰਜਾਬੀ ਬੋਲੋ।
ਹਾਂ, ਮੈਂ ਖੋਲਦਾ ਪਿਆ ਹਾਂ। ਇਹਦੇ ਵਿੱਚ
ਤੇ ਪਾਪਾ ਜੀ, ਇਹ ਚੇਨ।
ਇਹਦੇ ਵਿੱਚ ਕੀ ਕਾਗਜ਼ ਭਰੇ हैं लग रहा सारे यार।
ਨਹੀਂ ਪਾਪਾ, ਆਹ ਵੀ ਵੇਖੋ।
ओ, वाओ!
ਆਹ ਵੇਖੋ।
ये क्या? ਨਾ ਖਿਲਾਰੋ ਨਾ।
ਲੈ ਬਈ, ਇਹ ਨੋਟਿਸ ਵੀ ਪੜ੍ਹਦੇ ਆਂ, ਪਹਿਲਾਂ ਚਿੜੀ ਖਾਣ ਵਾਲੀਆਂ ਚੀਜ਼ਾਂ ਇਕੱਠੀਆਂ ਕਰ ਲੈਂਦੇ ਆਂ।
ਇੱਕ ਹੋਰ ਨੋਟਿਸ
ਚਿੱਠੀ ਬਾਅਦ ਚ ਪੜ੍ਹਾਂਗੇ।
ਵੇਖਿਆ? ਸਰਪ੍ਰਾਈਜ਼।
Very good.
ਤੇ ਆਹ ਵੀ ਫੜ ਲਓ।
ਇਹ ਵੀ ਪੜ੍ਹਦਾ ਮੈਂ, ਪਹਿਲਾਂ ਮੈਂ ਸਰਪ੍ਰਾਈਜ਼ ਕਰ ਲੈਂਦਾ।
ਇਹ ਆ ਹਲਾ ਓਏ।
ਲੈ, ਪੂਰੇ ਖਾਣਾ ਮੰਮੀ ਨੇ।
ਚਲੋ ਪਾਪਾ ਜੀ, ਤੇ ਠੁੰਡ ਲਾ ਜੇ ਲਾਓ।
ਆਹੋ।
ਹਾਂਜੀ।
ਚਾਕਲੇਟਾਂ ਮੈਂ ਇਕੱਠੀਆਂ ਕਰਕੇ ਜੁੱਬੇ ਪਾ ਲਈਆਂ, ਮੈਂ ਆਖਿਆ ਵੀ ਇਹ ਮੇਰੀਆਂ ਵਾ। ये क्या है अभी लिखा, मेरे को पढ़ के भी सुनाओ ना। इंग्लिश में लिखा कि पंजाबी में?
ਇੰਗਲਿਸ਼।
ਮੈਨੂੰ ਤੇ ਪੜ੍ਹਨੀ ਨਹੀਂ ਆਉਣੀ ਇੰਗਲਿਸ਼।
ਕੁਛ ਨਹੀਂ ਹੁੰਦਾ, ਦੱਸਦੇ ਆ।
ਪੜ੍ਹ ਦੋਗੇ ਨਾ? ਚਲੋ ਜੀ। ਕੋਈ ਲਿਖਿਆ ਤੇ ਲੱਭਦਾ ਨਹੀਂ ਮੈਨੂੰ ਇਹ 'ਚ। ਅੱਛਾ, ਹੋਰ ਵੀ ਹੈ ਵਿੱਚ?
ਖੋਲੋ।
ਤੇਰਾ ਭਲਾ, ਜਾਤੀ ਕਰਾਈ ਤੁਸੀਂ ਵੀ ਓਏ ਮੰਮੀ ਵਾਂਗੂ। ਇਹ ਤਾਂ ਮੰਮੀ।
ਰਾਇਲ।
ਪਾਰ ਨਾ ਕਰਿਓ।
ਯੈਸ। ਚਲੋ, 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 ਚਲੋ। ਗੱਲਾਂ ਬੜੀਆਂ ਚਲੋ।
ਪਾਪਾ ਜੀ, ਮੈਂ ਵੀ ਤੁਹਾਨੂੰ ਇੱਕ ਚੀਜ਼ ਦੇਣੀ ਆ।
ਚਪੇੜ ਨਾ ਦੇ ਦੀ।
ਵਾਓ।
ਇਹ 'ਚ ਲਿਖਿਆ ਵਾ, "You are my life."
My life, papa.
Papa. Love you, papa. Welcome
Welcome back, papa.
ਤੇ ਇੱਥੇ ਵੀ ਲਿਖਿਆ ਵਾ।
For papa.
ਪਾਪਾ ਵਾਸਤੇ, ਤੁਹਾਡੇ ਵਾਸਤੇ ਆ।
Thank you.
ਵਧੀਆ ਆ।
ਤਰਨ, ਤੂੰ ਵੀ ਦੇਣਾ ਮੈਨੂੰ?
ਮੈਂ ਤੁਹਾਨੂੰ ਸ਼ਗਨ ਦੇਣਾ।
ਕਹਿੰਦੀ ਮੈਂ ਸ਼ਗਨ ਦੇਣਾ। ਤਰਨ ਕਹਿੰਦੀ ਮੈਂ ਸ਼ਗਨ ਦੇਣਾ ਈ ਓ ਮੈਨੂੰ।
ਲਓ, ਪਤਾ ਨਹੀਂ ਲਓ, ਕਾਹਦਾ ਸ਼ਗਨ ਦੇਣਾ। ਲਓ, ਮੈਂ ਵਿੱਚ ਕਰਾਂ।
ये डस्टबिन के अंदर डाल के आना।
ਹਾਂਜੀ।
ਆ ਵੇਖੋ।
ਲੈ, ਆ ਤਰਨ ਨੇ ਸ਼ਗਨ ਦੇ ਦਿੱਤਾ।
500-500 ਦੇ ਨੋਟ।
ਤੇ 200-200 ਦੇ।
2000 ਦੇ ਨੇ।
200 ਵਾ।
2000 ਆ। ਐਵੇਂ। ਪਾਪਾ, ਵਧੀਆ ਲੱਗਿਆ ਮੇਰਾ ਗਿਫਟ ਫੇਰ?
Very nice.
ਪਾਪਾ, ਮੈਂ ਆਪਣੇ ਹੱਥਾਂ ਨਾਲ ਬਣਾਇਆ ਸੀ।
ਪੈਸੇ ਵੀ ਸਾਰੇ ਮੇਰੇ।
ਏ, ਮੈਂ ਤੁਹਾਨੂੰ ਏਦਾਂ
ਪਾਪਾ ਜੀ, ਮੈਂ ਆਪਣੇ ਹੱਥਾਂ ਨਾਲ ਬਣਾਇਆ ਸੀ ਉਹ ਗਿਫਟ।
Very good.
ਚਾਕਲੇਟਾਂ ਵੀ।
ਹਾਂ।
ਮੰਮਾ ਲੈ ਕੇ ਆਏ ਸੀ।
ਚਾਕਲੇਟ ਮੰਮਾ ਲੈ ਕੇ ਆਏ ਸੀ ਤੇ ਬਟ ਹਾਂ, ਮੈਂ ਨਹੀਂ ਦਈ ਆ। ਬਾਬਾ ਜੀ, ਚਾਕਲੇਟ ਡੇਅਰੀ ਮਿਲਕ ਮੈਲਟ ਹੋ ਗਈ ਨਾ?
ਇਹ ਸਵੇਰੇ ਖਾ ਲੂੰਗਾ ਮੈਂ, ਪਈ ਕੋਈ ਨਹੀਂ, ਫਰਿੱਜ ਰੱਖ ਕੇ।
ਹਾਂਜੀ।
ਜੀ, ਤੇ ਸਾਡਾ ਫੰਕਸ਼ਨ ਹੋ ਗਿਆ ਜੇ ਐਂਡ, ਤੇ ਰਾਤ ਦੇ ਵੱਜ ਗਏ ਆ ਹੁਣ 10, ਤੇ ਅਸੀਂ ਬਿਲਕੁਲ ਫ੍ਰੀ ਹੋ ਗਏ ਆ। ਤੇ ਖਾਣਾ ਬਸ ਅਸੀਂ ਖਾਣਾ ਆ, ਬਾਕੀ ਗਲਾ ਅੱਜ ਫੇਰ ਪਕੌੜੇ ਪਕੂੜੇ ਖਾ ਕੇ, ਬਰਫੀਆਂ, ਕੋਲਡ ਡਰਿੰਕ ਪੀ ਕੇ, ਤੇ ਅੱਜ ਫੇਰ ਮੇਰਾ ਜਿਹੜਾ ਗਲਾ ਆ ਉਹ ਬਹਿ ਗਿਆ। ਫੇਰ ਅੱਜ ਗਲਾ ਬੜਾ ਦਰਦ ਜਿਹਾ ਕਰਨ ਡਿਆ। ਤੇ ਗੈਸਟ ਵੀ ਚਲੇ ਗਏ ਸਾਰੇ, ਤੇ ਫਿਰ ਕੰਮ ਕੁਮ ਕਰਕੇ ਬਿਲਕੁਲ ਅਸੀਂ ਫ੍ਰੀ ਹੋ ਗਏ ਹਾਂ, ਸਮਾਨ ਸਮੂਨ ਸਾਂਭ ਕੇ।
ਇੱਥੇ ਹੀ ਕਰਦੇ ਹਾਂ ਹੁਣ ਆਪਾਂ ਵਲੌਗ ਨੂੰ ਐਂਡ। ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਸਾਰੇ ਦੱਸਿਓ ਸਾਡਾ ਜੇ ਵਲੌਗ ਹੈ ਤੁਹਾਨੂੰ ਕਿੱਦਾਂ ਦਾ ਲੱਗਾ। ਤੁਹਾਨੂੰ ਪਤਾ ਲੱਗ ਹੀ ਗਿਆ ਹੈ ਕਿ ਸਾਡੀ ਪਾਰਟੀ ਕੀ ਸੀ, ਸਰਪ੍ਰਾਈਜ਼ ਸਾਡਾ ਕੀ ਸੀ। ਤੇ ਸਾਰੇ ਜਣੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਵਲੌਗ ਇਹ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਸਾਡਾ ਵਲੌਗ ਇਹ ਜ਼ਰੂਰ ਪਸੰਦ ਆਊਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਜਿਹੜਾ ਵਲੌਗ ਉਹ ਕਿੱਦਾਂ ਲੱਗਾ। ਤੇ ਬਾਕੀ ਮੈਂ ਹੁਣ ਮੇਕਅਪ ਜਿਹੜਾ ਉਤਾਰ ਦਿੱਤਾ ਸੀ, ਕਿਉਂਕਿ ਕਾਫੀ ਸਵੇਰ ਦਾ ਮੇਕਅਪ ਕੀਤਾ ਹੋਇਆ ਸੀ। ਤੇ ਜਿੱਦਾਂ ਤੁਸੀਂ ਅੱਗੇ ਮੇਰੀ ਵੀਡੀਓ ਵੇਖਦੇ ਕਿ ਮੈਂ ਮੇਕਅਪ ਬਹੁਤ ਘੱਟ ਕਰਦੀ ਹਾਂ ਤੇ ਮੈਨੂੰ ਬਹੁਤ ਘੱਟ ਪਸੰਦ ਮੇਕਅਪ ਕਰਨਾ। ਤੇ ਅੱਜ ਤੇ ਮੇਕਅਪ ਵੀ ਚੰਗਾ ਥੱਪਿਆ ਹੋਇਆ ਸੀ ਮੇਰੇ ਪਾਰਲਰ ਨੇ। ਉਹਦੇ ਚੱਕਰ ਦੇ ਵਿੱਚ ਫਿਰ ਮੈਂ ਹੁਣ ਫ੍ਰੀ ਹੋ ਕੇ ਮੂੰਹ ਮੱਥ ਧੋ ਕੇ ਤੇ ਮੈਂ ਕਿਹਾ ਚਲੋ ਹੁਣ ਮੈਂ ਵਲੌਗ ਨੂੰ ਕਰਦੀ ਹਾਂ ਐਂਡ। ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਜੁੜੇ ਰਹੋ ਸਾਡੇ ਇੱਦਾਂ ਹੀ ਵਲੌਗਾਂ ਦੇ ਨਾਲ। ਤੇ ਸਾਰਿਆਂ ਨੂੰ ਗੁੱਡ ਨਾਈਟ ਤੇ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਮਿਲਦੇ ਹਾਂ ਕੱਲ੍ਹ ਦੇ ਨਵੇਂ ਵਲੌਗ ਦੇ ਨਾਲ।